ਅੱਜ ਹੀ ਬਹੁਤ ਖੁਸ਼ੀ ਦਾ ਮੌਕਾ ਵਾ ਪ੍ਰਾਤਨ ਸਮੇ ਜੋ ਸਾਡੇ ਬਜ਼ੁਰਗ ਕੰਮ ਕਰਦੇ ਸੀ ਉਹੋ ਹੀ ਅੱਜ ਅਸੀਂ ਸ਼ੁਰੂਆਤ ਕੀਤੀ ਆ ਬੱਚਿਆਂ ਨੂੰ ਦੱਸਣ ਵਾਸਤੇ ਵੀ ਅੱਜ ਜਿਹੜੀ ਵਾਢੀ ਆ ਉਹ ਕਰਨੀ ਆ ਤੇ ਖੁਸ਼ੀ ਦੇ ਨਾਲ ਹੀ ਸਾਰਾ ਕੁਝ ਹੀ ਹੋ ਜੇ ਅੱਜ ਕਿੰਨੀ ਖੁਸ਼ੀ ਆ ਅੱਜ ਦੇ ਦਿਨ ਨੂੰ ਲੈ ਮੈਂ ਨਾ ਵੀ ਪੁੱਛੋ ਨਾ ਪੁੱਤ ਵਿਆਹ ਜਿੰਨੀ ਖੁਸ਼ੀ ਜਿੰਨੀ ਹੁੰਦੀ ਆ ਓਨੀ ਜੇ ਅੱਜ ਕਣਕ ਦੀ ਕਟਾਈ ਹੋਣ ਦੀ ਮੈਂ ਬਹੁਤ ਖੁਸ਼ ਹਾਂ ਵੀ ਪਿਛਲੇ ਸਮੇ ਵੀ ਪਹਿਲੇ ਜਿਹਾ ਇਤਰਾ ਕੱਟਦੇ ਹੁੰਦੇ ਆ ਇਕੱਠੇ ਹੋ ਕੇ ਤੇ ਬਹੁਤ ਵਾਅਦਾ ਹੁੰਦਾ ਸੀ ਤੂੜੀ-ਤਾੜੀ ਬਣਦੀ ਸੀ ਡੰਗਰ ਵਾਸਤੇ ਤੇ ਹੁਣ ਮਸ਼ੀਨਗਰੀ ਜੋਗਿਆ ਤੂੜੀ ਜੰਗੀ ਨਹੀਂ ਬਣਦੀ ਵਿੱਚ ਘੱਟਾ ਬਹੁਤ ਆਉਂਦਾ ਵਾ ਤੇ ਫੇਰ ਸਾਡਾ ਇਰਾਦਾ ਵੀ ਹਰ ਕਾਇਤ ਤਰ੍ਹਾਂ ਹੀ ਬਣਾਈ ਹੈ ਵੱਡ ਕੇ ਕਣਕ ਤੂੜੀ ਵੀ ਜਿਹੜਾ ਵੀ ਕੰਮ ਤੁਸੀਂ ਰਲ ਕੇ ਕਰ ਲੋਗੇ ਉਹਦੇ ਵਿੱਚ ਤੁਹਾਡਾ ਬਚਾਅ ਵਾ ਨਾਲੇ ਤੇ ਸਾਰਾ ਹੀ ਲੇਬਰ ਤੋਂ ਬਚੋਗੇ ਆਪ ਕਰੋਗੇ ਤੁਹਾਡਾ ਸਰੀਰ ਸਹੀ ਰਹੇਗਾ ਸਾਰਾ ਬਚਾਅ ਹੋਏਗਾ ਆਹ ਵੇਖੋ ਜਿਹੜੀ ਅੱਜ ਅੱਜ ਵੱਡੀ ਹੋ ਜਣੀ ਹੈ ਨਾ ਇਹਦੇ ਵਿੱਚ ਇੱਕ ਮਹੀਨਾ ਪੱਠੇ ਪਹਿਲਾਂ ਬੀਜੇ ਜਾਣੇ ਨੇ ਤੂੜੀ ਪਹਿਲਾਂ ਬਣ ਜਾਣੀ ਆ ਤੇ ਭਾਜੀ ਕੱਲ ਸੀ ਨਾ ਇੱਥੇ ਪਿੰਡ ਬੈਠੇ ਸੀਗੇ ਬਾਬਾ ਜੀ ਉਹਨਾਂ ਦੇ ਨਾਲ ਤੇ ਸਲਾਹ ਮਸ਼ਵਰਾ ਕਰਨ ਦੇ ਸੀ ਇਦਾਂ ਹੀ ਤੇ ਵਿਚਾਰ ਬਣਾਇਆ ਵੀ ਐਰਕਾਂ ਪ੍ਰਾਤਨ ਸਮੇਂ ਆਉਂਗਾ ਜਿੱਦਾਂ ਕਣਕ ਵੱਢਦੇ ਆ ਉਸ ਤਰ੍ਹਾਂ ਕਣਕ ਵੱਢਣ ਦੀ ਸ਼ੁਰੂਆਤ ਕੀਤੀ ਜਾਵੇ ਪਰ ਭਾਈ ਸਾਹਿਬ ਤੁਸੀਂ ਵੇਖ ਰਹੇ ਹੋ ਸੰਗਤਾਂ ਦਾ ਬੜਾ ਉਤਸ਼ਾਹ ਦਿੱਤਾ ਹੈ ਇੱਕ ਇੱਕ ਕਹਨ ਦੇ ਉਤੇ ਸਾਰੇ ਭਰਾ ਆਏ ਨੇ ਤੇ ਅਸੀਂ ਬੜੇ ਤਰੀਕੇ ਦੇ ਨਾਲ ਆ ਕਣਕਟਾਈ ਕਰ ਰਹੇ ਆ ਜੀ ਪ੍ਰਾਤਨ ਸਮੇਂ ਨਾਲ ਆਉਣ ਨਾਲ ਬਹੁਤ ਖੁਸ਼ੀ ਆ ਜੀ ਬਹੁਤ ਖੁਸ਼ੀ ਆ ਤੇ ਨਾਲੇ ਗਾਂ ਆਉਣ ਵਾਲੇ ਬੱਚਿਆਂ ਨੂੰ ਪ੍ਰੇਰਨਾ ਮਿਲੇਗੀ ਇਸ ਚੀਜ਼ ਦੀ ਤੇ ਨਾਲ ਨਾਲ ਹੀ ਸਾਡੀ ਇਹ ਲੇਵਰ ਦਾ ਮਸ਼ਹੂਰ ਹੋਏਗੀ ਕੀ ਸੱਚੇ ਪਾਤਸ਼ਾਹ ਸਾਡੇ ਨਕਰ ਦੀਆਂ ਸਾਰੇ ਪੰਜਾਬ ਦੀਆਂ ਕਣਕਾਂ ਪੱਕ ਕੇ ਤਿਆਰ ਹੋ ਚੁੱਕੀਆਂ ਨੇ اے ਕਾਲਪੁਰ ਪਿਤਾ ਪਰਮੇਸ਼ਰ ਜੀ ਆਪ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਆ ਕਿ ਸਾਰਾ ਨਗਰ ਰਲ ਕੇ ਸਤਿਗੁਰ ਦੇ ਅੱਗੇ ਅਰਦਾਸ ਬੇਨਤੀ ਕਰਨ ਲੱਗੇ ਆ ਕਿ 6 ਮਹੀਨੇ ਦੀ ਸਾਦੀ ਹੋਈ ਫਸਲ ਹੁਣ ਵੱਢਣ ਵਾਸਤੇ ਤਿਆਰ ਹੋ ਚੁੱਕੀ ਆ ਆਪ ਜੀ ਨੇ ਕਿਰਪਾ ਕਰਨੀ ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ ਹੁਣ ਵਾਢੀ ਪਾਉਣ ਦੀ ਸਮਰੱਥ ਬਖਸ਼ਿਸ਼ ਕਰਨੀ ਸੱਚੇ ਪਾਤਸ਼ਾਹ ਜੀ ਸਾਨੂੰ ਉਹ ਬਖਸ਼ਿਸ਼ ਕਰਨਾ ਜੀ ਇਹ ਕੋਆ ਇਹ ਨੂੰ ਸਾਈਡ ਤੇ ਕਰੀਏ ਆਪਾਂ ਤੇ ਭਾਵੇਂ ਕਾਲੀ ਕਾ ਆਪਣਾ ਪੱਠੇ ਬੀਜ ਲਈਏ ਨਹੀਂ ਤੇ ਇਹ ਪ੍ਰੋਬਲਮ ਆਉਂਦੀ ਆ ਫਿਰ ਤੁਸੀਂ ਅੱਗ ਲਾਉਂਦੀ ਪ੍ਰੋਬਲਮ ਦੀ ਵੀ ਨਾੜ ਨੂੰ ਅੱਗ ਲੱਗੀ ਆ ਜਾਂ ਪ੍ਰਦੂਸ਼ਣ ਹੋ ਗਿਆ ਉਹ ਮਸਲਾ ਕੋਈ ਨਹੀਂ ਆਵੇਗਾ ਜੀ ਸਿੰਘ ਕੋਟਲੀ ਅੰਬ ਅੱਜ ਕੀ ਕਹਿਣਾ ਚਾਹੁੰਦੇ ਹੋ ਅੱਜ ਕਣਕ ਦੀ ਕਟਾਈ ਹੋਣ ਦੀ ਆ ਕਣਕ ਦੀ ਕਟਾਈ ਹੋਣ ਦੀ ਮੈਂ ਬਹੁਤ ਖੁਸ਼ ਹਾਂ ਵੀ ਪਿਛਲੇ ਸਮੇਂ ਵੀ ਪਹਿਲੇ ਜਿਹਾ ਇਸ ਤਰ੍ਹਾਂ ਕੱਟਦੇ ਹੁੰਦੇ ਸੀ ਇਕੱਠੇ ਹੋ ਕੇ ਤੇ ਬਹੁਤ ਵਾਅਦਾ ਹੁੰਦਾ ਸੀ ਤੂੜੀ-ਤਾੜੀ ਬਣਦੀ ਸੀ ਡੰਗਰ ਵਾਸਤੇ ਤੇ ਹੁਣ ਮਸ਼ੀਨਗਰੀ ਜੋ ਗਿਆ ਤੂੜੀ ਜੰਗੀ ਨਹੀਂ ਬਣਦੀ ਵਿੱਚ ਘੱਟਾ ਬਹੁਤ ਆਉਂਦਾ ਵਾ ਕਿ ਫੇਰ ਸਾਡਾ ਇਰਾਦਾ ਵੀ ਅਰਕਾ ਇਤਨਾ ਹੀ ਬਣਾਈ ਹੈ ਵੱਡ ਕੇ ਕਣਕ ਤੂੜੀ ਅੱਜ ਗੁਰੂ ਮਰਿਆਦਾ ਨਾਲ ਸ਼ੁਰੂਆਤ ਕੀਤੀ ਹੈ ਹਾਂਜੀ ਮਸਾਖੀ ਵਾਲੇ ਦਿਨ ਸ਼ੁਰੂ ਕੀਤੀ ਹੈ ਅੱਜ ਹੀ ਬਹੁਤ ਖੁਸ਼ੀ ਦਾ ਮੌਕਾ ਵਾ ਪ੍ਰਾਤਨ ਸਮੇ ਜੋ ਸਾਡੇ ਬਜ਼ੁਰਗ ਕੰਮ ਕਰਦੇ ਸੀ ਉਹੋ ਹੀ ਅੱਜ ਅਸੀਂ ਸ਼ੁਰੂਆਤ ਕੀਤੀ ਆ ਬੱਚਿਆਂ ਨੂੰ ਦੱਸਣ ਵਾਸਤੇ ਵੀ ਅੱਜ ਜਿਹੜੀ ਵਾਢੀ ਆ ਉਹ ਕਰਨੀ ਆ ਤੇ ਖੁਸ਼ੀ ਦੇ ਨਾਲ ਹੀ ਸਾਰਾ ਕੁਝ ਹੀ ਹੋ ਜੇ ਅੱਜ ਕਿੰਨੀ ਖੁਸ਼ੀ ਆ ਅੱਜ ਦੇ ਦਿਨ ਨੂੰ ਲੈ ਕੇ ਮੈਂ ਨਾ ਵੀ ਪੁੱਛੋ ਨਾ ਪੁੱਤ ਵਿਆਹਨ ਜਿੰਨੀ ਖੁਸ਼ੀ ਜਿੰਨੀ ਹੁੰਦੀ ਆ ਉਹਨੀ ਜੀ ਅੱਜ ਅੱਛਾ ਜੀ ਅੱਜ ਕੀ ਕੀ ਅਪੀਲ ਕਰਨੀ ਚਾਹੁੰਦੇ ਲੋਕਾਂ ਨੂੰ ਵੇਖੋ ਜੀ ਅਪੀਲ ਕਰਨੀ ਇਹ ਚਾਹੁੰਦਾ ਵਾਂ ਕਿ ਜਿਹੜਾ ਵੀ ਕੰਮ ਤੁਸੀਂ ਰਲ ਕੇ ਕਰ ਲੋਗੇ ਉਹਦੇ 'ਚ ਤੁਹਾਡਾ ਬਚਾਅ ਵਾ ਨਾਲੇ ਤੇ ਸਾਰਾ ਹੀ ਲੇਬਰ ਤੋਂ ਬਚੋਗੇ ਆਪ ਕਰੋਗੇ ਤਾਂ ਤੁਹਾਡਾ ਸਰੀਰ ਸਹੀ ਰਹੇਗਾ ਸਾਰਾ ਬਚਾਅ ਹੋਏਗਾ ਆਹ ਵੇਖੋ ਜਿਹੜੀ ਅੱਜ ਅੱਜ ਬਾਡੀ ਹੋ ਜਣੀ ਹੈ ਨਾ ਇਹਦੇ ਵਿੱਚ ਇੱਕ ਮਹੀਨਾ ਪੱਠੇ ਪਹਿਲਾਂ ਬੀਜੇ ਜਾਣੇ ਨੇ ਤੂੜੀ ਪਹਿਲਾਂ ਬਣ ਜਣੀ ਆ ਤੂੜੀ ਵੀ ਪਹਿਲਾਂ ਬਣ ਜਣੀ ਆ ਜਿਹੜੀ ਨਾਲ ਨੂੰ ਅੱਗ ਲਾਉਣੀ ਉਹ ਵੀ ਬਚਾਅ ਹੋ ਗਿਆ ਸਾਰੇ ਕੰਮਾਂ ਦਾ ਬਚਾਅ ਤੂੜੀ ਵੱਧ ਬਣਨੀ ਸਿੰਘ ਜੀ ਆਮ ਕੋਲਡੀ ਅੱਜ ਕੀ ਕਹਿਣਾ ਚਾਹੁੰਦੇ ਹੋ ਅੱਜ ਗੁਰੂ ਮਹਾਰਾਜ ਦੇ ਨਾਲ ਸ਼ੁਰੂਆਤ ਕੀਤੀ ਹੈ ਜੀ ਬਹੁਤ ਵੀਰ ਜੀ ਚੜ੍ਹਦੀ ਕਲਾ ਵਾਲਾ ਦੇਣਿਆ ਅੱਜ ਤੇ ਖਾਲਸੇ ਦਾ 사ਜਣਾ ਦੇਸ ਆ ਇਸ ਕਰਕੇ ਨਾਲੇ ਇਹ ਕਣਕ ਦਾ ਤੇ ਚਲੋ ਮੰਨ ਲਓ ਇੰਨਾ ਵੀ ਇਹ ਸੰਗਤ ਇਕੱਠੀ ਹੋਈ ਹੈ ਜਿਵੇਂ ਮੰਨ ਲਓ ਕਿਸ ਨਾ ਕਿਸੇ ਚੱਕਰ ਜੇ ਮੰਨ ਲਓ ਜੇ ਵੋਟਾਂ ਦੇ ਮਹਲੇ ਆਪੋ ਬਈ ਨਾਰਾਜ਼ਗੀ ਹੁੰਦੀ ਆ ਅੱਜ ਸਾਰੇ ਭਰਾਵਾਂ ਨੇ ਸਲਾਹ ਕੀਤੀ ਹੈ ਇਕੱਠੇ ਹੋਏ ਆ ਵੀ ਮੰਨ ਲਓ ਪਹਿਲਾ ਆਪਣਾ ਜਿਹੜਾ ਮੰਗਾ ਦੇ ਜਿਹਦਾ ਪੈਂਦੀਆਂ ਸੀ ਉਸ ਹਿਸਾਬ ਨਾਲ ਆਪਾਂ ਫੇਰ ਅੱਜ ਤਿਆਰੀ ਕੀਤੀ ਜਾਵੇ ਬੱਚਿਆਂ ਨੂੰ ਸਮਝਾਇਆ ਜਾਵੇ ਸਭ ਕੁਝ ਕੀਤਾ ਜਾਵੇ ਤੇ ਉਸੇ ਹਿਸਾਬ ਨਾਲ ਹੀ ਫਿਰ ਅੱਜ ਵਾੜੀ ਸ਼ੁਰੂ ਕੀਤੀ ਹੈ ਕਿੰਨੀ ਖੁਸ਼ੀ ਹੈ ਜੀ ਅੱਜ ਮੇਰੀ ਬਹੁਤ ਖੁਸ਼ੀ ਹੈ ਜੀ ਜੀ ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ ਕੋੜਲੀ ਹਮ ਪਿੰਡ ਹੈ ਸਾਡਾ ਜੀ ਤੇ ਭਾਜੀ ਕੱਲ ਸੀ ਨਾ ਇੱਥੇ ਪਿੰਡ ਬੈਠੇ ਸੀਗੇ ਬਾਬਾ ਜੀ ਹਣਾਂ ਦੇ ਨਾਲ ਤੇ ਸੁਲਾਬਸ਼ੂਰਾ ਕਰਨ ਦੇ ਸੀ ਇਦਾਂ ਹੀ ਤੇ ਵਿਚਾਰ ਬਣਾਇਆ ਵੀ ਐਰਕਾਂ ਪ੍ਰਾਤਨ ਸਮੇਂ ਆਉਂਗਾ ਜਦੋਂ ਕਣਕ ਵੱਢਦੇ ਆ ਉਸ ਤਰ੍ਹਾਂ ਕਣਕ ਵੱਢਣ ਦੀ ਸ਼ੁਰੂਆਤ ਕੀਤੀ ਜਾਵੇ ਪਰ ਭਾਈ ਸਾਹਿਬ ਤੁਸੀਂ ਵੇਖ ਰਹੇ ਹੋ ਸੰਗਤਾਂ ਦਾ ਬੜਾ ਉਤਸ਼ਾਹ ਦਿੱਤਾ ਹੈ ਇੱਕ ਇੱਕ ਕਹਨ ਦੇ ਉਤੇ ਸਾਰੇ ਭਰਾ ਆਏ ਨੇ ਤੇ ਅਸੀਂ ਬੜੇ ਤਰੀਕੇ ਦੇ ਨਾਲ ਆ ਕਣਕ ਕਟਾਈ ਕਰ ਰਹੇ ਹਾਂ ਜੀ ਪ੍ਰਾਤਨ ਸਮੇਂ ਨਾਲ ਆਉਣ ਨਾਲ ਬਹੁਤ ਖੁਸ਼ੀ ਆ ਜੀ ਬਹੁਤ ਖੁਸ਼ੀ ਆ ਤੇ ਨਾਲੇ ਗਾਂ ਆਉਣ ਵਾਲੇ ਬੱਚਿਆਂ ਨੂੰ ਪ੍ਰੇਰਨਾ ਮਿਲੇਗੀ ਇਸ ਚੀਜ਼ ਦੀ ਤੇ ਨਾਲ ਨਾਲ ਹੀ ਸਾਡੀ ਇਹ ਲੇਬਰ ਦਾ ਵਸ਼ਿਤ ਹੋਏਗੀ ਹਾਂਜੀ ਤੇ ਤੁਸੀਂ ਵੇਖੋ ਆ ਇਹਨੂੰ ਸਾਈਡ ਤੇ ਕਰੀਏ ਆਪਾਂ ਤੇ ਭਾਵੇਂ ਕਾਲੀ ਕਾ ਆਪਣਾ ਪੱਠੇ ਬੀਜ ਲਈਏ ਇਹਦੇ ਇਹ ਪ੍ਰੋਬਲਮ ਆਉਂਦੀ ਆ ਫਿਰ ਤੁਸੀਂ ਅੱਗ ਲਾਉਣ ਦੀ ਪ੍ਰੋਬਲਮ ਦੀ ਵੀ ਨਾੜ ਨੂੰ ਅੱਗ ਲੱਗੀ ਆ ਜਾਂ ਪ੍ਰਦੂਸ਼ਨ ਹੋ ਗਿਆ ਉਹ ਮਸਲਾ ਕੋਈ ਨਹੀਂ ਆਵੇਗਾ ਕੀ ਹੋਰ ਕੀ ਵੀਰਾਂ ਨੂੰ ਅਪੀਲ ਕਰਨੀ ਚਾਹੀਦੀ ਅਸੀਂ ਚਾਹੁੰਦੇ ਆ ਜੀ ਬਸਵਾ ਦਾ ਹੱਥ ਨਾਲ ਕਟਾਈ ਇਦਾਂ ਕੀਤੀ ਜਾਵੇ ਤੇ ਜੇ ਹੋ ਸਕੇ ਤਾਂ ਇਦਾਂ ਮੰਗਾ ਪਾ ਕੇ ਕੀਤੀ ਜਾਵੇ ਤੁਹਾਡਾ ਖਰਚਾ ਵੀ ਬਚਾਓ ਸਕਦਾ ਜੀ ਠੀਕ ਵੈਗਰੂ ਜੀ ਸਾਡਾ ਨਾਮ ਸਤਨਾਮ ਸਿੰਘ ਆ ਨਗਰ ਸਾਡਾ ਕੋਟਲੀ ਆਂਬਿਆ ਅਸੀਂ ਬਹੁਤ ਖੁਸ਼ੀ ਹੋਈ ਆ ਅੱਜ ਤੁਸੀਂ ਵੀ ਆਏ ਜੇ ਸਾਰੇ ਪਰਿਵਾਰ ਸਾਡੀ ਸੰਗਤ ਇਕੱਠੀ ਹੋਈ ਆ ਜੋ ਕਾਲਪੁਰਖ ਸੱਚੇ ਪਾਤਸ਼ਾਹੀ ਨੇ ਬਖਸ਼ਿਸ਼ ਕੀਤਾ ਸੀ ਇਹ ਬਾਡੀ ਦਾ ਸਮਾਂ ਜੋ ਸਾਡੇ ਵੱਡ ਵਡੇਰੇ ਜੋ ਸਾਡੇ ਬਜ਼ੁਰਗ ਪ੍ਰਾਣੇ ਕਿਦਾਂ ਰਲ ਮਿਲ ਕੇ ਵਾਢੀ ਪਾਉਂਦੇ ਸੀ ਕਿਦਾਂ ਉਹ ਭੰਗੜੇ ਖੁਸ਼ੀਆਂ ਮਨਾਉਂਦੇ ਸੀ ਕਿਉਂਕਿ ਇਹ ਬਹੁਤ ਵੱਡਾ ਇੱਕ ਖੁਸ਼ੀ ਦਾ ਸਮਾਂ ਹੁੰਦਾ ਕਿਉਂਕਿ 6 ਮਹੀਨੇ ਤੋਂ ਸੰਭੀ ਹੋਈ ਫਸਲ ਜਿਹੜੀ ਆ ਉਹਨੂੰ ਹੁਣ ਕਟਾਈ ਦਾ ਸਮਾਂ ਆ ਗਿਆ ਸੋ ਬਹੁਤ ਇਸ ਗੱਲ ਦੀ ਸਾਨੂੰ ਖੁਸ਼ੀ ਆ ਤੇ ਸਾਰੇ ਰਲ ਮਿਲ ਕੇ ਇਹਦਾ ਲਾਹਾ ਲਿਆ ਕਰੀਏ ਜੀ ਸੋ ਵੱਧ ਤੋਂ ਵੱਧ ਬੇਨਤੀ ਆ ਕਿ ਜਿਵੇਂ ਕਾਲਪੁਰਖ ਸੱਚੇ ਪਾਤਸ਼ਾਹ ਜੀ ਵੱਲੋਂ ਵੀ ਸਾਨੂੰ ਹੁਕਮ ਆ ਵੀ ਭਾਈ ਇਹ ਕਰਮ ਕਰਨਾ ਤੇ ਨਾਲ ਨਾਲ ਮਾਲਕ ਸੱਚੇ ਪਾਤਸ਼ਾਹ ਜੀ ਨੂੰ ਯਾਦ ਰੱਖਣਾ ਕਿਉਂਕਿ ਸ਼ਰਮ ਤੇ ਧਰਮ ਸਾਡੇ ਤਾਂ ਹੀ ਪੱਲੇ ਰਹੇਗੀ ਜੇ ਅਸੀਂ ਇਹ ਦੋਵੇਂ ਕਾਰਜ ਕਰਦੇ ਆਂ ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਣਾ ਕਰਦੇ ਨੇ ਸ਼ਰਮ ਧਰਮ ਦੋ ਇਨਾਨਕਾ ਜੇ ਤਨ ਪੱਲੇ ਹੋਏ ਜੇ ਅਸੀਂ دنیਵੀ ਸਤਕਾਰ ਲੈਣਾ ਚਾਹੁੰਦੇ ਆਂ ਪਹਿਣਾ ਪ੍ਰਮਾ ਦਾ ਸਤਕਾਰ ਲੈਣਾ ਚਾਹੁੰਨੇ ਆ ਤੇ ਉਹਦਾ ਕਰਕੇ ਸਾਨੂੰ ਇਹ ਦੁਨਿਆਵੀ ਕਾਰਜ ਵੀ ਕਰਨੇ ਪੈਣਗੇ ਤੇ ਜੇ ਮਾਲਕ ਦੀ ਦਰਗਾਹ ਵਿੱਚ ਜਾ ਕੇ ਵੀ ਅਸੀਂ ਸੁਖ ਲੈਣਾ ਚਾਹੁੰਨੇ ਆ ਮਾਲਕ ਦੀ ਦਰਗਾਹ ਚ ਵੀ ਜਾ ਕੇ ਸੋਭਾ ਲੈਣੀ ਚਾਹੁੰਨੇ ਆ ਫਿਰ ਸਾਨੂੰ ਉਹਦੇ ਨਾਲ-ਨਾਲ ਨਾਮ ਦਾ ਧੰਨ ਵੀ ਸਾਡੇ ਪੱਲੇ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ ਜੀ ਸੋ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਭਾਈ ਜੋ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਵੱਲੋਂ ਇਹ ਸਮਾਂ ਬਖਸ਼ਿਸ਼ ਕੀਤਾ ਇਹਦਾ ਸਾਰੇ ਰਲ ਕੇ ਲਾਹਾ ਲਈਏ ਜਿਹੜਾ ਮਾਲਕ ਨੇ ਸਾਨੂੰ ਜੀਵਨ ਬਖਸ਼ਿਸ਼ ਕੀਤਾ ਗੁਰਬਾਣੀ ਸਾਨੂੰ ਸਾਰੀ ਇਹੀ ਉਪਦੇਸ਼ ਕਰਦੀ ਆ ਪੁੱਤ ਕਿ ਨਾਲ-ਨਾਲ ਸਿਮਰਨ ਕਰੋ ਨਾਲ-ਨਾਲ ਕਰਮ ਕਰੋ ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਣਾ ਕਰਦੇ ਨੇ ਕਰਮ ਧਰਮ ਦੇ ਚੌਪੜ ਸਾਜੋ ਸੱਤ ਕਰੋ ਤੁਮ ਸਾਰੀ ਕਾਮ ਕ੍ਰੋਧ ਲੋਭ ਮੋਜੀਤੋ ਐਸੀ ਖੇਡ ਹਰ ਪਿਆਰੀ ਅੱਜ ਅਸੀਂ ਕੇਵਲ ਤੇ ਕੇਵਲ ਕੱਲੇ ਕਰਮ ਦੇ ਨਾਲ ਜੁੜ ਗਏ ਆ ਧਰਮ ਦਾ ਚੇਤਾ ਭੁੱਲ ਚੁੱਕਾ ਸੋ ਸਭ ਦੇ ਚਰਨਾਂ 'ਚ ਬੇਨਤੀ ਇਹ ਚੀਜ਼ ਦਾ ਲਾਹਾ ਲਈਏ ਜੀ